सब्सक्राइब करो पंजाब टेलीकास्ट चैनल को और बेल आइकॉन को दबाओ लेटेस्ट न्यूज सबसे पहले देखने के लिए।
ਉੱਨੀ ਸੌ ਚੁਰਾਸੀ ਸਿੱਖ ਦੰਗਾ ਮਾਮਲੇ ਦੇ ਮੁੱਖ ਦੋਸ਼ੀ ਜਗਦੀਸ਼ ਟਾਈਟਲਰ ਦਾ ਸਟਿੰਗ ਓਪਰੇਸ਼ਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹ ਖੁਦ ਮੰਨ ਰਿਹਾ ਹੈ ਕਿ ਉਸਨੇ ਸੌ ਤੋਂ ਵੱਧ ਸਿੱਖਾਂ ਦਾ ਕਤਲ ਕੀਤਾ ਹੈ। ਇਹ ਵੀਡੀਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਕੀਤਾ ਗਿਆ ਹੈ ਤੇ ਹੁਣ ਇਸ ਤੇ ਪੰਜਾਬ ਦੇ ਸਿਆਸੀ ਆਗੂ ਨੇ ਵੀ ਟਿੱਪਣੀਆਂ ਕੀਤੀਆਂ ਹਨ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਟਾਈਟਲਰ ਵੀਡੀਓ ਵਿੱਚ ਖੁਦ ਮੰਨ ਰਿਹਾ ਹੈ ਕਿ ਉਸਨੇ ਸੌ ਤੋਂ ਵੱਧ ਸਿੱਖਾਂ ਦਾ ਕਤਲ ਕੀਤਾ ਹੈ ਤੇ ਉਸ ਸਮੇਂ ਰਾਜੀਵ ਗਾਂਧੀ ਵੀ ਉਸ ਦੇ ਨਾਲ ਹੀ ਸੀ। ਸੁਖਬੀਰ ਬਾਦਲ ਨੇ ਟਾਈਟਲਰ ਦੇ ਨਾਲ-ਨਾਲ ਗਾਂਧੀ ਪਰਿਵਾਰ ਤੇ ਵੀ ਕਾਰਵਾਈ ਦੀ ਮੰਗ ਕੀਤੀ ਹੈ।
ਇੰਨੇ ਸਾਲਾਂ ਤੋਂ ਅਸੀਂ ਚੌਵੀ ਪੱਚੀ ਸਾਲਾਂ ਤੋਂ ਵੱਧ ਅਸੀਂ ਕਹਿ ਰਹੇ ਹਾਂ ਕਿ ਟਾਈਟਲਰ ਨੇ ਸਿੱਖਾਂ ਦਾ ਕਤਲੇਆਮ ਕੀਤਾ ਹੈ, ਗਾਂਧੀ ਪਰਿਵਾਰ ਤੇ ਕਹਿਣ ਤੇ ਕੀਤਾ ਹੈ, ਉਹ ਅੱਜ ਸਾਹਮਣੇ ਆ ਗਈ ਹੈ। ਅੱਜ ਟਾਈਟਲਰ ਨੇ ਆਪ ਮੰਨਿਆ, ਵੀਡੀਓ ਦੇ ਰਾਹੀਂ ਮੰਨਿਆ ਕਿ ਮੈਂ ਸੌ ਸਿੱਖ ਤੋਂ ਵੱਧ ਮਾਰੇ ਹੈ। ਤੇ ਹਫਤਾ ਪਹਿਲੇ ਉਹਨੇ ਟੀਵੀ ਤੇ ਕਿਹਾ ਸੀ ਕਿ ਉਸ ਦਿਨ ਰਾਹੁ ਰਾਜੀਵ ਗਾਂਧੀ ਮੇਰੇ ਨਾਲ ਸੀ ਕਾਰ 'ਚ। ਸੋ ਇਹ ਤੋਂ ਵੱਧ ਸਬੂਤ ਕੀ ਚਾਹੀਦਾ ਹੈ? ਤੇ ਹੁਣ ਤਾਂ ਇਮੀਡੀਏਟਲੀ ਉਹਨੂੰ ਅਰੈਸਟ ਕਰਨਾ ਚਾਹੀਦਾ, ਈਵਨ ਗਾਂਧੀ ਪਰਿਵਾਰ ਤੇ ਵੀ ਕੇਸ ਕਰਨਾ ਚਾਹੀਦਾ।
ਇਸ ਸਬੰਧ ਵਿੱਚ simranjeet singh bains ਨੇ ਵੀ caption amrinder singh ਤੋਂ ਅਸਤੀਫੇ ਦੀ ਮੰਗ ਕੀਤੀ ਹੈ।
ਤੇ caption amrinder singh ਦੀ ਸਰਕਾਰ ਪਾਰਟੀ ਦਾ jagdish taitler ਜਿਹੜਾ ਦਿੱਲੀ ਦੇ ਵਿੱਚ ਵੀਡੀਓ ਰਿਲੀਜ਼ ਹੋਇਆ, ਸੋ ਸ਼ਰਮ ਆਉਣੀ ਚਾਹੀਦੀ। ਮੈਂ ਤਾਂ ਇਹ ਕਹਿੰਦਾ ਕਿ caption amrinder singh ਦਰਬਾਰ ਸਾਹਿਬ ਦੇ ਉੱਤੇ ਜਦੋਂ ਫੌਜੀ ਹਮਲਾ ਹੋਇਆ ਤੇ ਉਹਦੇ ਕਰਕੇ ਰਿਜ਼ਾਈਨ ਕਰਕੇ ਗਏ ਸੀ ਪਾਰਟੀ ਤੋਂ। ਅੱਜ caption amrinder singh ਨੂੰ ਕਾਂਗਰਸ ਪਾਰਟੀ ਤੋਂ ਫਿਰ ਦੁਬਾਰਾ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਜਗਦੀਸ਼ ਟਾਈਟਲਰ ਦਾ ਵੀਡੀਓ ਜਨਤਕ ਹੋ ਚੁੱਕਾ।